ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਆਪਣੇ ਖੇਤਾਂ ਤੇ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਆਪਾਂ ਜੋ ਗਰਮੀ ਵਾਲੀਆਂ ਸਬਜ਼ੀਆਂ ਲੋਟਾਂ ਦੇ ਥੱਲੇ ਸਿਆਲ ਦੇ ਵਿੱਚ ਲਾਉਣੇ ਆ, ਉਹ ਹੁਣ ਲਾਉਣ ਦਾ ਅਹਿਮ ਟਾਈਮ ਚੱਲ ਰਿਹਾ ਹੈ ਨਵੰਬਰ ਮਹੀਨਾ। ਨਵੰਬਰ ਦੇ ਵਿੱਚ ਜੇਕਰ ਵੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਆਪਾਂ ਸਬਜ਼ੀਆਂ ਲਾ ਦਈਏ ਤਾਂ ਉਹਨਾਂ ਦੀ ਜਰਮੀਨੇਸ਼ਨ ਵੀ ਬਹੁਤ ਵਧੀਆ ਹੁੰਦੀ ਹੈ। ਜੇਕਰ ਉਸ ਤੋਂ ਲੇਟ ਜਾਂਦੇ ਆਪਾਂ ਤਾਂ ਆਪਣੀ ਜਰਮੀਨੇਸ਼ਨ ਤੇ ਫਰਕ ਪੈ ਜਾਂਦਾ ਹੈ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਚੱਪਣ ਕੱਦੂ ਦੀ ਸਬਜ਼ੀ ਬਾਰੇ। ਚੱਪਣ ਕੱਦੂ ਬਹੁਤ ਵਧੀਆ ਸਬਜ਼ੀ ਹੈ ਜੋ ਕਿਸਾਨਾਂ ਨੂੰ ਬਹੁਤ ਵਧੀਆ ਪੈਸੇ ਵਟਾਉਂਦੀ ਹੈ, ਤੇ ਉਹ ਆਪਾਂ ਕਈ ਸਾਲਾਂ ਤੋਂ ਲਾ ਰਹੇ ਹਾਂ ਤੇ ਇਸ ਸਾਲ ਵੀ ਲਾ ਰਹੇ ਹਾਂ। ਤੇ ਆਪਾਂ ਉਹ ਸਬਜ਼ੀ ਬਾਰੇ ਗੱਲਬਾਤ ਕਰਾਂਗੇ ਵੀ ਆਪਾਂ ਕਿਵੇਂ ਚੱਪਣ ਕੱਦੂ ਨੂੰ ਲਾਉਣਾ ਹੈ, ਕਿੰਨੀਆਂ ਖਾਦਾਂ ਪਾ ਸਕਦੇ ਹਾਂ, ਕੀ ਆਪਾਂ ਵੱਟਾਂ ਤੇ ਲਾਈਏ ਜਾਂ ਮਲਚਿੰਗ ਸ਼ੀਟ ਪਾ ਕੇ ਲਾਈਏ ਤੇ ਕਿਹੜਾ ਬੀਜ ਲਾਈਏ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਦੇ ਬੀਜ ਆਉਂਦੇ ਆ। ਤੇ ਆਪਾਂ ਜਿਹੜੇ ਆਪਣੇ ਖੇਤਾਂ ਦੇ ਵਿੱਚ ਲਾਇਆ, ਆਪਾਂ ਉਸ ਬਾਰੇ ਜਾਣਕਾਰੀ ਦੇਵਾਂਗੇ ਜਾਂ ਪਹਿਲਾਂ ਕਈ ਸਾਲਾਂ ਤੋਂ ਲਾ ਰਹੇ ਹਾਂ। ਤੇ ਬਾਕੀ ਜੋ ਵੀ ਉਹਦੇ ਵਿੱਚ ਮਲਚਿੰਗ ਸ਼ੀਟ ਪਾ ਕੇ ਸੱਲ ਮਾਰਨੇ ਆ ਜਾਂ ਮਲਚਿੰਗ ਸ਼ੀਟ ਤੇ ਕਿੰਨਾ ਖਰਚਾ ਆਉਂਦਾ ਹੈ, ਤੇ ਇਸ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਆਓ ਪਹਿਲਾਂ ਗੱਲਬਾਤ ਕਰਦੇ ਹਾਂ ਖਾਦਾਂ ਬਾਰੇ। ਸਭ ਤੋਂ ਪਹਿਲਾਂ ਆਪਾਂ ਨੂੰ ਵਾਹ ਵਾਹੀ ਬਹੁਤ ਜ਼ਰੂਰੀ ਹੈ, ਕਿਉਂਕਿ ਝੋਨੇ ਵਾਲੇ ਖੇਤ ਬਾਰੇ ਕਰੜੇ ਹੁੰਦੇ ਆ। ਤੇ ਉਸ ਤੋਂ ਬਾਅਦ ਆਪਾਂ ਵਾਹ ਵਾਹੀ ਦੋ ਵਾਰੀ ਤਵੀਆਂ ਨਾਲ ਤੇ ਉਸ ਤੋਂ ਬਾਅਦ ਦੋ ਵਾਰੀ ਸੁਹਾਗਾ ਤੇ ਫਿਰ ਹਲਾਂ ਨਾਲ ਵਹਾਈ, ਤੇ ਨਾਲ ਹੀ ਆਪਾਂ ਨੂੰ ਰੋਟਾਵੇਟਰ ਵੀ ਮਾਰਨਾ ਜ਼ਰੂਰੀ ਹੈ। ਰੋਟਾਵੇਟਰ ਮਾਰਨ ਤੋਂ ਪਹਿਲਾਂ ਆਪਾਂ ਖਾਦਾਂ ਦਾ ਜ਼ਰੂਰ ਮੁਲਾਂਕਣ ਕਰੀਏ। ਜੋ ਆਪਾਂ ਆਪਣੇ ਖੇਤਾਂ ਦੇ ਵਿੱਚ ਖਾਦਾਂ ਪਾਈਆਂ, ਇੱਕ ਤਾਂ ਗੱਟਾ ਟੀ ਟੀਐਸਪੀ ਦਾ ਪਾਇਆ, ਇੱਕ ਡੀਏਪੀ, ਤਿੰਨ ਸੁਪਰ, ਇੱਕ ਪੋਟਾਸ਼, ਇਹ ਸਾਰੀਆਂ ਖਾਦਾਂ ਆਪਾਂ ਥੱਲੇ ਪਾਤੀਆਂ, ਨਾਲ ਹੀ ਨਾਈਟ੍ਰੋਜਨ ਦਾ ਵੀ ਇੱਕ ਗੱਟਾ ਪਾਤਾ। ਤੇ ਬਾਕੀ ਜਿਹੜੀਆਂ ਆਪਣੀਆਂ ਮੈਗਨੀਸ਼ੀਅਮ ਆ ਗਈਆਂ, ਕੈਲਸ਼ੀਅਮ ਆ ਗਈਆਂ, ਜ਼ਿੰਕ ਆ ਗਈ, ਲੋਹਾ ਆ ਗਈ ਤੇ ਮੈਗਜ਼ੀਨ ਆ ਗਈ, ਇਹ ਸਾਰੀਆਂ ਖਾਦਾਂ ਆਪਾਂ ਉੱਪਰੋਂ ਦੇਵਾਂਗੇ, ਕਿਉਂਕਿ ਜਦੋਂ ਸਬਜ਼ੀ ਤੋਂ ਝਾੜ ਲੈਣਾ, ਇਹ ਸਾਰੀਆਂ ਖਾਦਾਂ ਪਾਉਣੀਆਂ ਵੀ ਬਹੁਤ ਜ਼ਰੂਰੀ ਨੇ। ਤੇ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਝਾੜ ਲੈਣ ਦੇ ਕਾਰਨ ਇਹ ਸਾਰੇ ਛੋਟੇ ਤੱਤ ਖਤਮ ਹੁੰਦੇ ਜਾ ਰਹੇ ਨੇ। ਇਹ ਆਪਾਂ ਆਰਟੀਫਿਸ਼ਲ ਤੱਤ ਜ਼ਰੂਰ ਦਈਏ ਤਾਂ ਕਿ ਆਪਾਂ ਨੂੰ ਪੂਰਾ ਝਾੜ ਮਿਲ। ਖਾਦਾਂ ਪਾਉਣ ਤੋਂ ਬਾਅਦ ਆਪਣੀ ਗੱਲਬਾਤ ਆ ਜਾਂਦੀ ਹੈ ਬੈੱਡਾਂ ਤੇ। ਬੈੱਡ ਵੀ ਪਾਉਣੇ ਬਹੁਤ ਜ਼ਰੂਰੀ ਨੇ। ਕੁਝ ਕਿਸਾਨ ਵੀਰ ਵੱਟਾਂ ਤੇ ਵੀ ਲਾ ਦਿੰਦੇ ਨੇ ਚੱਪਣ ਕੱਦੂ। ਪਹਿਲਾਂ ਆਪਾਂ ਵੀ ਵੱਟਾਂ ਤੇ ਲਾਉਂਦੇ ਰਹੇ ਹਾਂ ਤੇ ਵੱਟਾਂ ਤੇ ਵੀ ਤੁਸੀਂ ਲਾ ਸਕਦੇ ਹੋ। ਜੇ ਮਲਚਿੰਗ ਨਹੀਂ ਪਾਉਣੀ ਤਾਂ ਤੁਸੀਂ ਵੱਟਾਂ ਤੇ ਵੀ ਕੱਦੂ ਲਾ ਸਕਦੇ ਹੋ। ਤੇ ਆਪਾਂ ਜਿਹੜੀ ਮਲਚਿੰਗ ਪਾਉਣ ਵਾਸਤੇ ਬੈੱਡ ਪਾਉਣੇ ਆ, ਉਹ ਆਪਾਂ ਮਲਚਿੰਗ ਤਿੰਨ ਫੁੱਟਾਂ ਵਾਲੀ ਪਾਉਣੇ ਆ। ਤੇ ਹੋਰ ਜਿਵੇਂ ਕੰਮਾਂ 'ਚ ਦੇਸੀ ਕੱਦੂ ਆ ਗਿਆ ਜਾਂ ਖੀਰਾ ਵਗੈਰਾ ਆ ਗਿਆ, ਉਹਨਾਂ ਦੀ ਚਾਰ ਫੁੱਟੀ ਚੱਲਦੀ ਹੈ ਤੇ ਇਹਦਾ ਆਪਾਂ ਨੂੰ ਸਾਈਜ਼ ਛੋਟਾ ਸਰ ਜਾਂਦਾ ਹੈ, ਇਹ ਆਪਾਂ ਨੂੰ ਥੋੜੀ ਸਸਤੀ ਪੈ ਜਾਂਦੀ ਹੈ। ਤੇ ਆਪਾਂ ਤਿੰਨ ਫੁੱਟੀ ਮਲਚਿੰਗ ਚੱਪਣ ਕੱਦੂ ਤੇ ਵਰਤਦੇ ਆ ਤੇ ਇੱਕ ਕਿੱਲੇ ਦੇ ਵਿੱਚ ਘੱਟ ਤੋਂ ਘੱਟ ਚਾਰ ਰੋਲ ਪੈ ਜਾਂਦੇ ਅੱਠ ਸੌ ਮੀਟਰ ਵਾਲੇ। ਅੱਠ ਸੌ ਮੀਟਰ ਵਾਲੇ ਰੋਲ ਦਾ ਰੇਟ ਆ ਜਿਹੜਾ ਬਾਈ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਆਪਾਂ ਨੂੰ ਇਹ ਰੋਲ ਮਿਲ ਜਾਂਦਾ ਹੈ। ਤੇ ਲਗਭਗ ਦਸ ਹਜ਼ਾਰ ਦਾ, ਨੌ ਤੋਂ ਲੈ ਕੇ ਦਸ ਹਜ਼ਾਰ ਦਾ ਖਰਚਾ ਆਪਾਂ ਨੂੰ ਜਿਹੜਾ ਮਲਚਿੰਗ ਦਾ ਪੈਂਦਾ ਹੈ। ਤੇ ਇਸ ਵਾਸਤੇ ਆਪਾਂ ਨੂੰ ਜੇ ਡੇਢ ਫੁੱਟਾ ਬੈੱਡ ਆਪਣੇ ਕੋਲੇ ਬਣਿਆ ਹੋਇਆ ਹੈ, ਤਾਂ ਤਿੰਨ ਫੁੱਟੀ ਮਲਚਿੰਗ ਆਪਣੇ ਕੋਲ ਬਹੁਤ ਵਧੀਆ ਕੰਮ ਕਰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਨੂੰ ਆ ਜਾਂਦਾ ਵੀ ਆਪਾਂ ਜਿਹੜੇ ਸੱਲ ਮਾਰ ਕੇ ਬੀਜ ਲਾਉਣੇ ਆ। ਸੱਲ ਆਪਾਂ ਸਵਾ ਕੁ ਫੁੱਟ ਤੇ ਇਹਦਾ ਸੱਲ ਮਾਰਿਆ ਹੈ ਤੇ ਸੱਲ ਮਾਰਨ ਵਾਸਤੇ ਅੱਡੋ ਅੱਡੀ ਸੰਦ ਆਉਂਦੇ ਆ। ਕੁਝ ਵੀਰਾਂ ਕੋਲੇ ਗਰਮ ਕਰਕੇ ਉਹਦੇ ਵਿੱਚ ਸੱਲ ਕੱਢ ਲੈਂਦੇ ਆ, ਕੁਝ ਆਪਣੇ ਪਾਈਪਾਂ ਨੂੰ ਤਿੱਖੀਆਂ ਕਰਕੇ ਥੱਲੇ ਉਹਦੇ ਨਾਲ ਕੱਲ ਸੱਲ ਕੱਢ ਲੈਂਦੇ ਆ। ਆਪਣੇ ਕੋਲੇ ਪਾਈਪ ਹੈ, ਉਹ ਤਿੱਖੀ ਕਰੀ ਹੋਈ ਹੈ, ਉਹਦੇ ਨਾਲ ਆਪਾਂ ਸੱਲ ਮਾਰੇ ਆ। ਤੇ ਇਹ ਸੱਲ ਮਾਰਨ ਤੋਂ ਬਾਅਦ ਆਪਾਂ ਬੀਜ ਲਾ ਰਹੇ ਹਾਂ। ਜਿਹੜੇ ਬੀਜ ਹੈ, ਬੀਜ ਦੀ ਜੇਕਰ ਗੱਲ ਕਰੀਏ, ਆਪਣੇ ਕੋਲੇ ਦੋ ਕੰਪਨੀਆਂ ਦੇ ਇਸ ਵਾਰ ਬੀਜ ਲਾ ਰਹੇ ਹਾਂ। ਪਹਿਲਾਂ ਤਾਂ ਆਪਾਂ ਨੋਬਲ ਦਾ ਕਿੰਗ ਹੀ ਲਾਉਂਦੇ ਸੀਗੇ ਤੇ ਇਸ ਵਾਰ ਆਪਾਂ ਨਾਲ ਹੀ ਜਿਹੜਾ ਰਜਵਾਨ ਦਾ ਬਾਦਸ਼ਾਹ ਹੁੰਦਾ ਤੇ ਇਹ ਲੰਬਾ ਹੁੰਦਾ ਹੈ ਤੇ ਕਿੰਗ ਗੋਲ ਹੁੰਦਾ। ਇਹ ਵੀ ਆਪਾਂ ਟਰਾਈ ਕਰ ਰਹੇ ਹਾਂ, ਪਰ ਵੈਸੇ ਕਿੰਗ ਵੀ ਬਹੁਤ ਵਧੀਆ ਵੈਰਾਈਟੀ ਹੈ। ਤੁਸੀਂ ਇਹ ਤੋਂ ਵੀ ਬਹੁਤ ਵਧੀਆ ਝਾੜ, ਡੇਢ ਪੌਣੇ ਦੋ ਸੌ ਕੁਇੰਟਲ ਤੱਕ ਝਾੜ ਲੈ ਸਕਦੇ ਹੋ, ਜੇਕਰ ਤੁਸੀਂ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਦੇ ਹੋ। ਤੇ ਇਹ ਆਪਾਂ ਬੀਜ ਲਗਭਗ ਇੱਕ ਏਕੜ ਦੇ ਵਿੱਚ ਆਪਾਂ ਸਵਾ ਤੋਂ ਡੇਢ ਕਿਲੋ ਬੀਜ ਦੀ ਆਪਾਂ ਨੂੰ ਲੋੜ ਹੁੰਦੀ ਹੈ। ਤੇ ਬੀਜ ਆਪਾਂ ਨੂੰ ਪਚਾਨਵੇਂ ਸੌ ਤੋਂ ਲੈ ਕੇ ਦਸ ਹਜ਼ਾਰ ਰੁਪਏ ਦੇ ਰੇਟ ਤੱਕ ਆਪਾਂ ਨੂੰ ਇਹ ਬੀਜ ਮਿਲ ਜਾਂਦਾ ਹੈ ਤੇ ਸਵਾ ਤੋਂ ਡੇਢ ਕਿਲੋ ਤੁਸੀਂ ਲਿਆ ਕੇ ਆਪਣੇ ਖੇਤਾਂ ਦੇ ਵਿੱਚ ਲਾ ਸਕਦੇ ਹੋ। ਜਦੋਂ ਆਪਾਂ ਬੀਜ ਲਾਤੇ, ਉਸ ਤੋਂ ਬਾਅਦ ਪਾਣੀ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੀਜ ਨੇ ਪਾਣੀ ਦੇ ਨਾਲ ਹੀ ਹਰਾ ਹੋਣਾ ਹੈ। ਤੇ ਦਵਾਈ ਜਿਹੜੇ ਇਹ ਬੀਜ ਆਉਂਦੇ ਪ੍ਰਾਈਵੇਟ ਕੰਪਨੀਆਂ ਦੇ, ਇਹਨਾਂ ਤੇ ਲੱਗੀ ਹੁੰਦੀ ਹੈ। ਤੇ ਬੀਜ ਲਾ ਕੇ ਤੇ ਉਸ ਤੋਂ ਬਾਅਦ ਪਾਣੀ ਦੇ ਕੇ ਤੇ ਤੁਸੀਂ ਉਸ ਤੋਂ ਬਾਅਦ ਉਹਦੀ ਨਿਗਰਾਨੀ ਰੱਖਣੀ ਹੈ। ਕਈ ਵਾਰ ਨਾ ਆਪਣੇ ਖੇਤਾਂ ਦੇ ਵਿੱਚ ਚੂਹੇ ਕੱਢਣ ਲੱਗ ਜਾਂਦੇ ਬੀਜਾਂ ਨੂੰ, ਉਹ ਬੀਜਾਂ ਨੂੰ ਆਪਾਂ ਨਿਗਰਾਨੀ ਰੱਖਣੀ ਹੈ। ਕਈ ਵਾਰ ਇਹ ਚੂਹੇ ਕੱਢਦੇ ਆ, ਚੂਹਿਆਂ ਵਾਲੀ ਦਵਾਈ ਧਰੀਏ ਤੇ ਜਾਂ ਆਪਾਂ ਚੂਹਿਆਂ ਨੂੰ ਖੱਡਾਂ ਦੇ ਵਿੱਚੋਂ ਕੱਢ ਕੇ ਮਾਰੀਏ। ਜੇਕਰ ਕੋਈ ਆਪਣੇ ਤੋਂ ਰਹਿ ਗਈ ਹੋਵੇ ਚੀਜ਼ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਜਿਹਨੇ ਵੀ ਮੇਰੇ ਵੀਰ ਨੇ ਚੱਪਣ ਕੱਦੂ ਲਾਉਣਾ ਹੈ, ਹੁਣ ਅਹਿਮ ਟਾਈਮ ਚੱਲ ਰਿਹਾ ਹੈ ਤੇ ਆਪਾਂ ਨੂੰ ਇਹਦੇ ਖਰਚਾ ਹੀ ਵਾਹਵਾ ਆ ਜਾਂਦਾ। ਇੱਕ ਤਾਂ ਮਲਚਿੰਗ ਦਾ ਖਰਚਾ ਆਉਂਦਾ ਜਦੋਂ ਆਪਾਂ ਥੱਲੇ ਸ਼ੀਟ ਪਾਉਂਦੇ ਆ, ਤੇ ਉਸ ਤੋਂ ਬਾਅਦ ਲੋਟਾਂ ਨਾਲ ਸਰੀਆਂ ਦਾ ਖਰਚਾ ਵੀ ਹੈ, ਉੱਤੇ ਕਾਗਜ਼ ਦਾ ਖਰਚਾ ਵੀ ਹੈ ਤੇ ਇਹਨਾਂ ਚੀਜ਼ਾਂ ਦੇ ਲੇਬਰ ਵੀ ਜ਼ਰੂਰ ਲੱਗਦੀ ਹੈ। ਤੇ ਜਿਹੜੇ ਕਿਸਾਨ ਵੀਰ ਵਧੀਆ ਪੈਸੇ ਵੱਟਣੇ ਚਾਹੁੰਦੇ ਨੇ ਤੇ ਉਹ ਚੱਪਣ ਕੱਦੂ ਜ਼ਰੂਰ ਲਾਉਣ। ਅਗਲੀ ਵੀਡੀਓ ਦੇ ਵਿੱਚ ਆਪਾਂ ਦੇਸੀ ਕੱਦੂ ਬਾਰੇ ਗੱਲਬਾਤ ਕਰਾਂਗੇ। ਧੰਨਵਾਦ।